ਟੋਕਨ ਨੰਬਰ 301 301 ਨੰਬਰ ਟੋਕਨ ਤੀਜੇ ਨੰਬਰ ਤੇ ਜੀ। 301 ਤੀਜੇ ਨੰਬਰ ਤੇ। ਦੂਜੇ ਨੰਬਰ ਤੇ ਕੱਟੀ ਹੈਗੀ ਹੈ ਜੀ ਟੋਕਨ ਨੰਬਰ 227। ਦੂਜੇ ਨੰਬਰ ਤੇ 227।
ਫੋਟੋ ਖਿਚਾ ਲਿਓ ਜਰਾ।
ਤੇ ਪਹਿਲੇ ਨੰਬਰ ਤੇ ਕੱਟੀ ਹੈਗੀ ਆ ਟੋਕਨ ਨੰਬਰ 407 407। ਭਾਈ ਗਾਹ ਲਿਆ ਮੜਾ ਜਾ। 407 ਕੱਟੀ। ਇਹ ਪਹਿਲੇ ਨੰਬਰ ਤੋਂ ਗੇੜਾ ਕੱਢਾ ਦੇ ਵੀ ਸਭ ਨੂੰ ਦਿਖਾ ਦੇ।
ਓਏ ਫੁੱਲ ਬੰਦ ਦੇ ਫੁੱਲ
ਫੁੱਲ ਵਰਤ ਕੇ ਇੱਕ ਵਾਰੀ ਸਾਰਿਆਂ ਨੂੰ ਗੇੜਾ ਲਾ ਦੇ ਵੀ
ਓਏ ਬੰਦ ਹੋ ਯਾਰ।
ਕਿੰਨੇ? ਕਿੰਨੇ ਹੈਲੋ।
ਉਹ ਤੁਸੀਂ ਬੰਨ ਲਓ ਬਸ, ਤੁਸੀਂ ਬੰਨ ਲਓ ਬਸ ਮੜਾ ਕਢਾ ਦੋ ਕਿਹੜਾ ਯਾਰ, ਦਿਖਾ ਦੋ ਮੜਾ ਜਿਹਾ ਬੰਦਿਆਂ ਨੂੰ ਉਧਰ ਫੁੱਲ ਬੰਨ ਕੇ ਫੁੱਲ ਬੰਨ
ਲੋ ਵੀ ਦੋਸਤੋ, ਇਹ ਫਸਟ ਆ ਗਈ।
ਜਾ ਲੈ ਜਾ ਮੇਰਾ ਵੀਰ।
ਹਾਂਜੀ, ਚੌਥੇ ਨੰਬਰ ਦੀ ਕੱਟੀ ਹੈਗੀ ਜੀ ਟੋਕਨ ਨੰਬਰ 371। ਪੰਜਵੇਂ ਨੰਬਰ ਤੇ ਕੱਟੀ ਹੈਗੀ ਜੀ ਟੋਕਨ ਨੰਬਰ 150।
ਸਰਤਾਜ ਤਾਲੂ ਦੀ ਆ ਦੋਸਤੋ ਇਹ।
ਛੇਵੇਂ ਨੰਬਰ ਤੇ ਟੋਕਨ ਨੰਬਰ 1188 ਜੀ, ਛੇਵਾਂ ਨੰਬਰ ਤੇ। ਸੱਤਵਾਂ ਨੰਬਰ ਹੈਗਾ ਜੀ ਟੋਕਨ ਨੰਬਰ 162।
ਸਰਤਾਜ ਤਾਲੂ ਦੀ ਹੈ।
ਅੱਠਵਾਂ ਨੰਬਰ ਹੈਗਾ ਜੀ ਟੋਕਨ ਨੰਬਰ 341।
ਸਰਤਾਜ ਤਾਲੂ ਦੀ ਹੈ ਨਾ?
ਨੌਵਾਂ ਨੰਬਰ ਹੈਗਾ ਜੀ ਟੋਕਨ ਨੰਬਰ 1169।
ਹੈ ਨਾ? ਸਰਤਾਜ ਤਾਲੂ ਦੀ ਆ। ਮਾਂ ਦਾ ਰਿਕਾਰਡ 20 ਪਲੱਸ।
ਦਸਵਾਂ ਨੰਬਰ ਹੈਗਾ ਜੀ ਟੋਕਨ ਨੰਬਰ
ਉਮਰ ਕਿੰਨੀ ਹੋਣੇ ਦੀ?
दो साल दो महीने।
2 ਸਾਲ 2 ਮਹੀਨੇ।
393 ਨੰਬਰ 10ਵੇਂ ਤੇ ਹੈ ਜੀ
ਠੀਕ ਆ ਕਿਹੜਾ ਏਰੀਆ ਆਪਣਾ?
जींद कंडे लगाओ।
ਕਨੇਲਾ ਗਾਂਵ ਤੋਂ ਆਏ ਆ। ਰਿਜ਼ਲਟ ਤੋਂ ਦੋਸਤੋ?
हाँ जी, फर्स्ट है जी।
ਠੀਕ ਆ। ਲੋ ਵੀ ਦੋਸਤੋ, ਇਹ ਸਰਤਾਜ ਤਾਲੂ ਦੀ ਹੈਗੀ। ਦੇਖੋ, ਇਹ ਝੋਟੀ ਚੈਂਪੀਅਨ ਬਣੀ ਆ।
ਕੱਟੀ 'ਚ ਕਿਸੇ 'ਚ ਕੋਈ ਕਮੀ ਨਹੀਂ ਸੀ ਜਿਹੜੀਆਂ ਪਹਿਲਾਂ ਰਿੰਗ ਤੋਂ ਬਾਹਰ ਗਈਆਂ।
ਹੁਣ ਤੁਹਾਨੂੰ ਆਪਾਂ ਦੂਜੇ ਨੰਬਰ ਵਾਲੀ ਦਿਖਾਉਨੇ ਆ।
Amit Sharma professor college veterinary science Rampura Phul ਤੇ doctor Rajneesh Kumar veterinary officer veterinary polytechnic regional research centre training Kal Charani
ਲੋ ਵੀ ਦੋਸਤੋ, ਇਹ ਹੈਗੀ ਆ ਦੂਜੇ ਨੰਬਰ ਦੇ ਉੱਤੇ। ਕਿਹੜੇ ਬੁੱਲ ਦੀ ਆ? ਕਿੰਗ ਲਜਵਾਣੇ ਦੀ ਆ ਕਿੰਨੀ ਉਮਰ ਆ ਗਈ?
regional research training centre Kal Charani Bathinda ਤੋਂ ਡਾਕਟਰ ਰਜਨੀਸ਼ ਕੁਮਾਰ ਤੇ ਵੈਟਰਨਰੀ ਕਾਲਜ ਰਾਮਪੁਰਾ ਫੂਲ ਤੋਂ ਡਾਕਟਰ ਅਮਿਤ ਸ਼ਰਮਾ ਜੀ ਉਹ ਜੱਜਮੈਂਟ ਕਰ ਰਹੇ ਆ ਜਿਹਦੇ ਭਰਾਵਾਂ ਦੀਆਂ ਕੱਟੀਆਂ ਪੋਜੀਸ਼ਨ ਬਹੁਤ ਬਹੁਤ ਮੁਬਾਰਕਬਾਦ ਇਹ ਜੀ ਕੱਟੀ।
19 ਮਹੀਨੇ ਮਾਂ ਦਾ ਰਿਕਾਰਡ 22 ਪਲੱਸ। ਕਿੱਥੋਂ ਆਏ ਹੋ? ਕਿ- ਕਿਹੜੇ ਸ਼ਹਿਰ ਤੋਂ ਆਏ ਸ਼ਹਿਰ ਕਿਹੜੇ ਤੋਂ ਆਏ ਹੋ, ਕਿੱਥੋਂ ਆਏ ਹੋ?